ਭਗਤੋ, ਚੇਤ ਦੇ ਮਹੀਨੇ ਬਾਬਾ ਜੀ ਦੇ ਦਰਬਾਰ ਤੇ ਬੜੇ ਬੜੇ ਸੰਗ ਜਾ ਰਹੇ, ਚਾਲੇ ਜਾ ਰਹੇ। ਬਾਬਾ ਜੀ ਦੇ ਦਰਬਾਰ ਤੇ ਬੜੇ ਬੜੇ ਲੰਗਰ ਲੱਗੇ ਹੋਏ ਨੇ। ਬੜੀ ਬੜੀ ਦੂਰ ਤੋਂ ਬਾਬਾ ਜੀ ਦੇ ਭਗਤ ਸੇਵਕ ਬਾਬਾ ਜੀ ਦੇ ਦਰਸ਼ਨਾਂ ਲਈ ਚੇਤ ਦੇ ਮਹੀਨੇ ਜਾ ਰਹੇ ਨੇ। ਜੈਕਾਰਾ ਪੌਣਾਹਾਰੀ ਦਾ।
ਬੋਲ ਸੱਚੇ ਦਰਬਾਰ ਕੀ ਜੈ।
ਵੀ ਅੱਜ ਲੱਗੀਆਂ ਰੌਣਕਾਂ ਵਿਹੜੇ ਵੇ ਸ਼ਾਹ ਤਲਾਈਆਂ ਵਾਲੇ ਦੇ।
ਅੱਜ ਲੱਗੀਆਂ ਰੌਣਕਾਂ ਵਿਹੜੇ ਸ਼ਾਹ ਤਲਾਈਆਂ ਵਾਲੇ ਦੇ।
ਅੱਜ ਲੱਗੀਆਂ ਰੌਣਕਾਂ ਵਿਹੜੇ ਵੇ ਸ਼ਾਹ ਤਲਾਈਆਂ ਵਾਲੇ ਦੇ।
ਅੱਜ ਲੱਗੀਆਂ ਰੌਣਕਾਂ ਵਿਹੜੇ ਸ਼ਾਹ ਤਲਾਈਆਂ ਵਾਲੇ ਦੇ।
ਉਹ ਸ਼ਾਹ ਤਲਾਈਆਂ ਵਾਲੇ ਦੇ ਵੇ ਸ਼ਾਹ ਤਲਾਈਆਂ ਵਾਲੇ ਦੇ।
ਉਹ ਸ਼ਾਹ ਤਲਾਈਆਂ ਵਾਲੇ ਦੇ ਬਈ ਸ਼ਾਹ ਤਲਾਈਆਂ ਵਾਲੇ ਦੇ।
ਅੱਜ ਲੱਗੀਆਂ ਰੌਣਕਾਂ ਵਿਹੜੇ ਵੇ ਸ਼ਾਹ ਤਲਾਈਆਂ ਵਾਲੇ ਦੇ।
ਅੱਜ ਲੱਗੀਆਂ ਰੌਣਕਾਂ ਵਿਹੜੇ ਸ਼ਾਹ ਤਲਾਈਆਂ ਵਾਲੇ ਦੇ।
ਬਨਖੰਡੀ ਤੋਂ ਲੰਗਰ ਚਾਲੂ, ਬਨਖੰਡੀ ਤੋਂ ਲੰਗਰ ਚਾਲੂ।
ਬਲਖੰਡੀ ਤੋਂ ਲੰਗਰ ਚਾਲੂ, ਬਲਖੰਡੀ ਤੋਂ ਲੰਗਰ ਚਾਲੂ।
ਬਨਖੰਡੀ ਤੋਂ ਲੰਗਰ ਚਾਲੂ, ਬਨਖੰਡੀ ਤੋਂ ਲੰਗਰ ਚਾਲੂ।
ਬਲਖੰਡੀ ਤੋਂ ਲੰਗਰ ਚਾਲੂ, ਬਲਖੰਡੀ ਤੋਂ ਲੰਗਰ ਚਾਲੂ।
ਕੀ ਛੋਲੇ ਕੀ ਗੋਭੀ ਆਲੂ, ਕੀ ਛੋਲੇ ਕੀ ਗੋਭੀ ਆਲੂ।
ਕੀ ਛੋਲੇ ਕੀ ਗੋਭੀ ਆਲੂ, ਕੀ ਛੋਲੇ ਕੀ ਗੋਭੀ ਆਲੂ।
ਕੀ ਛੋਲੇ ਕੀ ਗੋਭੀ ਆਲੂ, ਕੀ ਛੋਲੇ ਕੀ ਗੋਭੀ ਆਲੂ।
ਕੀ ਛੋਲੇ ਵੀ ਗੋਭੀ ਆਲੂ, ਕੀ ਛੋਲੇ ਵੀ ਗੋਭੀ ਆਲੂ।
ਬਈ ਸੰਗਤ ਪੂਰੀ ਬੇਲੇ ਵੇ ਸ਼ਾਹ ਤਲਾਈਆਂ ਵਾਲੇ ਦੇ। ਅੱਜ ਲੱਗੀਆਂ ਰੌਣਕਾਂ
ਵਿਹੜੇ ਸ਼ਾਹ ਤਲਾਈਆਂ ਵਾਲੇ ਦੇ।
ਅੱਜ ਲੱਗੀਆਂ ਰੌਣਕਾਂ ਵਿਹੜੇ ਵੇ ਸ਼ਾਹ ਤਲਾਈਆਂ ਵਾਲੇ ਦੇ।
ਅੱਜ ਲੱਗੀਆਂ ਰੌਣਕਾਂ ਵਿਹੜੇ ਸ਼ਾਹ ਤਲਾਈਆਂ ਵਾਲੇ ਦੇ।
ਵੇ ਸ਼ਾਹ ਤਲਾਈਆਂ ਵਾਲੇ ਦੇ, ਵੇ ਸ਼ਾਹ ਤਲਾਈਆਂ ਵਾਲੇ ਦੇ।
ਵੇ ਸ਼ਾਹ ਤਲਾਈਆਂ ਵਾਲੇ ਦੇ, ਵੇ ਸ਼ਾਹ ਤਲਾਈਆਂ ਵਾਲੇ ਦੇ।
ਉਹ ਲੱਗੀਆਂ ਰੌਣਕਾਂ ਵਿਹੜੇ ਵੇ ਸ਼ਾਹ ਤਲਾਈਆਂ ਵਾਲੇ ਦੇ।
ਲੱਗੀਆਂ ਰੌਣਕਾਂ ਵਿਹੜੇ ਸ਼ਾਹ ਤਲਾਈਆਂ ਵਾਲੇ ਦੇ।
ਉਹ ਦੂਰ ਦੂਰ ਤੋਂ ਚਾਲੇ ਆਏ,
ਦੂਰ ਦੂਰ ਤੋਂ ਚਾਲੇ ਆਏ।
ਇਹ ਦੂਰ ਦੂਰ ਤੋਂ ਚਾਲੇ ਆਏ।
ਦੂਰ ਦੂਰ ਤੋਂ ਚਾਲੇ ਆਏ।
ਭੰਗੜੇ ਪਾਉਂਦੇ ਨੱਚਦੇ ਗਾਉਂਦੇ,
ਭੰਗੜੇ ਪਾਉਂਦੇ ਨੱਚਦੇ ਗਾਉਂਦੇ।
ਉਹ ਨੱਚਦੇ ਗਾਉਂਦੇ ਭੰਗੜੇ ਪਾਉਂਦੇ।
ਨੱਚਦੇ ਗਾਉਂਦੇ ਭੰਗੜੇ ਪਾਉਂਦੇ।
ਵੰਡਦਾ ਏ ਅੰਬ ਤੇ ਕੇਲੇ ਵੇ ਸ਼ਾਹ ਤਲਾਈਆਂ ਵਾਲੇ ਦੇ।
ਵੰਡਦਾ ਅੰਬ ਤੇ ਕੇਲੇ ਸ਼ਾਹ ਤਲਾਈਆਂ ਵਾਲੇ ਦੇ।
ਜੀ ਲੱਗੀਆਂ ਰੌਣਕਾਂ ਵਿਹੜੇ ਵੇ ਸ਼ਾਹ ਤਲਾਈਆਂ ਵਾਲੇ ਦੇ।
ਅੱਜ ਲੱਗੀਆਂ ਰੌਣਕਾਂ ਵਿਹੜੇ ਸ਼ਾਹ ਤਲਾਈਆਂ ਵਾਲੇ ਦੇ।
ਜੀ ਸ਼ਾਹ ਤਲਾਈਆਂ ਵਾਲੇ ਦੇ, ਵੇ ਸ਼ਾਹ ਤਲਾਈਆਂ ਵਾਲੇ ਦੇ।
ਸ਼ਾਹ ਤਲਾਈਆਂ ਵਾਲੇ ਦੇ, ਬਈ ਸ਼ਾਹ ਤਲਾਈਆਂ ਵਾਲੇ ਦੇ।
ਅੱਜ ਲੱਗੀਆਂ ਰੌਣਕਾਂ ਵਿਹੜੇ ਵੇ ਸ਼ਾਹ ਤਲਾਈਆਂ ਵਾਲੇ ਦੇ।
ਅੱਜ ਲੱਗੀਆਂ ਰੌਣਕਾਂ ਵਿਹੜੇ ਸ਼ਾਹ ਤਲਾਈਆਂ
ਵਾਲੇ ਦੇ।
ਜੈਕਾਰਾ ਬਾਬਾ ਬਾਲਕ ਨਾਥ ਦਾ।
ਬੋਲ।
ਸੱਚ।